ਹੇ ਜੀਵ, ਤੂੰ ਇਹਨਾਂ ਝੂਠੇ ਪਦਾਰਥਾਂ ਦਾ ਮਾਣ ਕਿਉਂ ਕਰਦਾ ਹੈ? ਇਸ ਜਗਤ ਨੂੰ ਤੂੰ ਸੁਪਨੇ ਦੀ ਨਿਆਈਂ ਝੂਠਾ ਜਾਣ। ਸਤਿਗੁਰੂ ਜੀ ਕਹਿੰਦੇ ਹਨ, ਅਸਾਂ ਤੈਨੂੰ ਵਿਚਾਰ ਕੇ ਕਿਹਾ ਕਿ ਹੇ ਭਾਈ, ਇਹਨਾਂ ਵਿੱਚੋਂ ਕੁਝ ਵੀ ਤੇਰਾ ਸਹਾਇਕ ਨਹੀਂ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਲਿਖਦੇ ਹਨ, ਜਿਨ੍ਹਾਂ ਰਾਜਿਆਂ ਦੇ ਤਬੇਲਿਆਂ ਵਿੱਚ ਸੋਹਣੇ ਰੰਗਾਂ ਵਾਲੇ ਸੋਨੇ ਚਾਂਦੀ ਦੇ ਗਹਿਣਿਆਂ ਨਾਲ ਸ਼ਿੰਗਾਰੇ ਬੇਮਿਸਾਲ ਮਸਤ ਹਾਥੀ ਸਨ, ਕਿਲ੍ਹੇ ਸਨ, ਅਨੇਕਾਂ ਵਧੀਆ ਕਿਸਮ ਦੇ ਘੋੜੇ ਸਨ ਜੋ ਹਿਰਨਾਂ ਵਾਂਗ ਚੁੰਗੀਆਂ ਭਰਦੇ ਅਤੇ ਤੇਜ਼ ਦੌੜ ਹਵਾ ਵਿੱਚ ਵੇਗ ਨੂੰ ਵੀ ਮਾਤ ਪਾਉਂਦੇ ਸਨ। ਇੰਨੇ ਸ਼ਕਤੀਸ਼ਾਲੀ ਰਾਜੇ ਹੋ ਗਏ ਤਾਂ ਕੀ ਬਣ ਗਏ? ਉਹਨਾਂ ਦੀ ਦੁਨਿਆਵੀ ਸ਼ੋਭਾ ਤੇ ਸ਼ਕਤੀ ਕਿਸ ਕੰਮ? ਅੰਤ ਨੂੰ ਸੰਸਾਰ ਤੋਂ ਨੰਗੇ ਪੈਰੀ ਚਾਲੇ ਪਾ ਗਏ। ਗੁਰੂ ਕਲਗੀਧਰ ਪਾਤਸ਼ਾਹ ਰੂਹਾਨੀ ਦੇ ਯੁੱਧ ਦੀ ਵਾਰਤਾ ਵਿਚਿੱਤਰ ਨਾਟਕ ਵਿੱਚ ਲਿਖਦੇ ਹਨ ਕਿ ਦਿਲਾਵਰ ਖਾਨ ਨੇ ਜਦੋਂ ਵੇਖਿਆ ਕਿ ਉਸ ਦਾ ਪੁੱਤਰ ਮਾਰ ਖਾ ਕੇ ਗਿੱਦੜਾਂ ਵਾਂਗ ਨੱਸ ਆਇਆ ਹੈ ਤੇ ਕਿਸੇ ਪਹਾੜੀ ਰਾਜੇ ਨੇ ਉਸ ਦੀ ਸਹਾਇਤਾ ਵੀ ਨਹੀਂ ਕੀਤੀ, ਤਾਂ ਉਹ ਬਹੁਤ ਗਰਮ ਹੋਇਆ। ਉਸਨੇ ਆਪਣੇ ਵੱਡੇ ਸੂਰਮੇ ਹੁਸੈਨ ਖਾਨ ਨੂੰ ਸੱਦਿਆ। ਇਹ ਬੜਾ ਤਕੜਾ ਸੂਰਮਾ ਤੇ ਆਕੜ ਖਾਂ ਸੀ। ਉਸਨੇ ਸ਼੍ਰੀ ਅਨੰਦਪੁਰ ਸਾਹਿਬ ਆਉਣ ਤੋਂ ਪਹਿਲਾਂ ਨੂਰਪੁਰ ਦੇ ਰਾਜੇ ਨੂੰ ਵਸ ਕੀਤਾ ਤੇ ਡੰਡਵਾਲੀਏ ਰਾਜੇ ਨੂੰ ਵੀ ਜਿੱਤ ਲਿਆ ਤੇ ਹੋਰ ਪਹਾੜੀ ਰਾਜਿਆਂ ਨੂੰ ਜਿੱਤ ਕੇ ਅੱਗੇ ਵਧਦਾ ਗਿਆ। ਉਸਦੇ ਜ਼ੁਲਮਾਂ ਦਾ ਕਿੱਸਾ ਸਾਰੇ ਪਹਾੜ ਵਿੱਚ ਖਿੱਲਰ ਗਿਆ। ਸਾਰੇ ਪਹਾੜੀ ਰਾਜੇ ਉਸ ਨੂੰ ਪਹਿਲਾਂ ਹੀ ਨਜ਼ਰਾਨੇ ਲੈ ਕੇ ਮਿਲਣ ਲੱਗ ਪਏ। ਕਈ ਪਸੰਦਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਹੁਸੈਨੀ ਬਹੁਤ ਤਾਕਤਵਰ ਹੋ ਚੁੱਕਾ ਹੈ, ਉਸ ਨੂੰ ਕੁਝ ਨਜ਼ਰਾਨਾ ਦੇ ਕੇ ਸਲਾਹ ਕਰ ਲੈਣੀ ਚਾਹੀਦੀ ਹੈ। ਸਤਿਗੁਰੂ ਜੀ ਅਕੜ ਕੇ ਕਿਹਾ, ਉਹ ਸਾਡੇ ਤੱਕ ਨਹੀਂ ਪਹੁੰਚ ਸਕੇਗਾ। ਉਸ ਨੂੰ ਆਪਣੀ ਤਾਕਤ ਦਾ ਝੂਠਾ ਮਾਣ ਹੈ। ਜਿਵੇਂ ਰੇਤ ਤੱਤੀ ਹੁੰਦੀ ਹੈ ਸੂਰਜ ਦੇ ਸੇਕ ਨਾਲ, ਪਰ ਉਹ ਸਮਝਦੀ ਹੈ ਕਿ ਸੇਕ ਮੇਰਾ ਹੈ ਤੇ ਕਿਸੇ ਦੇ ਪੈਰ ਸਾੜ ਸਕਦੀ ਹੈ। ਉਹ ਸੇਕ ਜਿੱਥੋਂ ਪ੍ਰਾਪਤ ਕਰਦੀ ਹੈ ਉਸ ਨੂੰ ਭੁੱਲ ਜਾਂਦੀ ਹੈ। ਇਹ ਦਿਸ਼ਾ ਹੁਸੈਨੀ ਦੀ ਸੀ ਕਿ ਬਲ ਤੇ ਮਨੁੱਖਾ ਜਨਮ ਦਾਤੇ ਕੋਲੋਂ ਪ੍ਰਾਪਤ ਕਰਕੇ ਝੂਠੇ ਮਾਣ ਵਿੱਚ ਫਸ ਗਿਆ ਹੈ। ਹੁਣ ਹੁਸੈਨੀ ਨੇਰੀ ਵਾਂਗ ਵਗਦਾ ਹੋਇਆ ਗੁਲੇਰ ਰਾਜ ਦੇ ਨੇੜੇ ਪਹੁੰਚ ਗਿਆ ਤੇ ਉਸ ਕੋਲੋਂ 10,000 ਮਾਮਲਾ ਮੰਗਿਆ ਤੇ ਕਿਹਾ, ਮੇਰੀ ਸਾਰੀ ਫੌਜ ਲੈ ਕੇ ਮੇਰੇ ਨਾਲ ਚੱਲ, ਸ਼੍ਰੀ ਅਨੰਦਪੁਰ ਸਾਹਿਬ ਦੇ ਗੁਰੂ ਨੂੰ ਦਿਵਾਉਣ ਵਾਸਤੇ ਆਪਣੀ ਸਾਰੀ ਸ਼ਕਤੀ ਦੀ ਵਰਤੋਂ ਕਰ।
ਹੁਸੈਨੀ ਦੇ ਐਸੇ ਹੁਕਮ ਸੁਣ ਕੇ ਅਣਖੀਲਾ ਰਾਜਾ ਗੋਪਾਲ ਚੰਦ ਤੜਫ ਉੱਠਿਆ। ਉਸਨੇ ਮਨ ਹੀ ਮਨ ਸਤਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਦਾਤਾ, ਜਿਹੜਾ ਪਰਮੇਸ਼ਵਰ ਦੇ ਘਰ ਦਾ ਵਿਰੋਧੀ ਹੈ, ਉਹ ਮੇਰਾ ਵੀ ਵੈਰੀ ਹੈ। ਹੇ ਸੱਚੇ ਪਾਤਸ਼ਾਹ, ਤੇਰੀ ਓਟ ਹੈ, ਤੇਰਾ ਹੀ ਆਸਰਾ ਹੈ। ਕਿਰਪਾ ਕਰ ਮੈਨੂੰ ਬਲ ਬਖਸ਼, ਮੈਂ ਇਸ ਜ਼ਾਲਮ ਦਾ ਮੁਕਾਬਲਾ ਕਰ ਸਕਾਂ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਨੇੜੇ ਵੀ ਨਾ ਢੁੱਕਣ ਦੇਵਾਂ। ਇੱਧਰ ਹੁਸੈਨੀ ਮਾਮਲਾ ਉਡੀਕਦਾ ਰਿਹਾ, ਪਰ ਉਸਦੇ ਆਦਮੀ ਨੇ ਆ ਕੇ ਦੱਸਿਆ ਕਿ ਉਧਰ ਤਾਂ ਲੜਾਈ ਦੀ ਪੂਰੀ ਤਿਆਰੀ ਹੋ ਰਹੀ ਹੈ। ਇਹ ਸੁਣ ਕੇ ਹੁਸੈਨੀ ਆਪੇ ਤੋਂ ਬਾਹਰ ਹੋ ਗਿਆ ਤੇ ਗੁਲੇਰ ਦੇ ਰਾਜੇ ਨੇ ਚੜ੍ਹਾਈ ਕਰ ਦਿੱਤੀ। ਕਈ ਹਿੰਦੂ ਰਾਜੇ ਵੀ ਉਸ ਨਾਲ ਮਿਲ ਗਏ। ਦੋਹਾਂ ਦਲਾਂ ਦੀ ਟੱਕਰ ਸ਼ੁਰੂ ਹੋ ਗਈ। ਹੁਸੈਨੀ ਤੇ ਉਸਦੇ ਆਦਮੀ ਬਹੁਤ ਅਭਿਮਾਨ ਨਾਲ ਅੱਗੇ ਵਧੇ, ਪਰ ਅੱਗੋਂ ਮੂੰਹ ਭੰਨ ਜਵਾਬ ਮਿਲਿਆ। ਹਨੇਰੇ ਤੋਂ ਪਹਿਲਾਂ ਹੀ ਹੁਸੈਨੀ ਦੀਆਂ ਫੌਜਾਂ ਪਿੱਛੇ ਹਟ ਗਈਆਂ। ਰਾਜੇ ਗੋਪਾਲ ਚੰਦ ਦੀਆਂ ਫੌਜਾਂ ਵੀ ਕਿਲ੍ਹੇ ਵਿੱਚ ਚਲੀਆਂ ਗਈਆਂ। ਬਹੁਤਾ ਨੁਕਸਾਨ ਤੁਰਕਾਂ ਦਾ ਹੋਇਆ। ਰਾਤ ਨੂੰ ਰਾਜਾ ਗੋਪਾਲ ਚੰਦ ਨੇ ਆਪਣੇ ਦਰਬਾਰੀਆਂ ਨੂੰ ਸੱਦ ਕੇ ਆਖਿਆ ਕਿ ਹੁਸੈਨੀ ਨਾਲ ਮੁਕਾਬਲਾ ਕਰਨਾ ਔਖਾ ਹੈ। ਬਹੁਤੇ ਪਹਾੜੀ ਰਾਜੇ ਈਨ ਮੰਨ ਕੇ ਉਸ ਨਾਲ ਮਿਲ ਗਏ। ਹੁਣ ਸਤਿਗੁਰ ਜੀ ਤੋਂ ਬਿਨਾਂ ਸਾਡਾ ਕੋਈ ਸਹਾਰਾ ਨਹੀਂ। ਉਹਨਾਂ ਵੱਲ ਰਾਤੋਂ ਰਾਤ ਆਦਮੀ ਭੇਜੇ ਜਾਣ ਤੇ ਦਿਨ ਚੜ੍ਹਦੇ ਨੂੰ ਮਦਦ ਮਿਲ ਜਾਵੇ। ਰਾਜੇ ਦੇ ਜਵਾਨ ਸਤਿਗੁਰ ਜੀ ਪਾਸ ਗਏ ਤੇ ਉਹਨਾਂ ਨਮਸਕਾਰ ਕੀਤੀ ਤੇ ਚਰਨਾਂ ਤੇ ਮੱਥਾ ਟੇਕ ਕੇ ਅਰਜ਼ ਗੁਜ਼ਾਰੀ। ਇਹਨਾਂ ਦੀ ਬੇਨਤੀ ਸੁਣ ਕੇ ਦਾਤਾਰ ਬੋਲੇ, ਰਾਜਾ ਗੋਪਾਲ ਚੰਦ ਸੱਚਾ ਆਦਮੀ ਹੈ। ਧਰਮ ਦਾ ਪੱਖੀ ਹੋਣ ਕਰਕੇ ਅਸੀਂ ਇਸ ਦੀ ਜ਼ਰੂਰ ਸਹਾਇਤਾ ਕਰਾਂਗੇ। ਸਤਿਗੁਰੂ ਜੀ ਦੀ ਆਗਿਆ ਲੈ ਕੇ 500 ਸ਼ਸਤਰਧਾਰੀ ਘੋੜਸਵਾਰ ਤਿਆਰ ਹੋ ਗਏ। ਦਿਨ ਚੜ੍ਹੇ ਲੜਾਈ ਸ਼ੁਰੂ ਹੋ ਗਈ। ਕਿਲ੍ਹੇ ਵਿੱਚੋਂ ਨਿਕਲ ਕੇ ਜਵਾਨ ਇਸ ਤਰ੍ਹਾਂ ਦੁਸ਼ਮਣ ਦੀ ਕੁੱਦ ਪਏ ਜਿਵੇਂ ਭੁੱਖਾ ਸ਼ੇਰ ਪੈਂਦਾ ਹੈ। ਲੋਹੇ ਨਾਲ ਲੋਹਾ ਖੜਕਣ ਲੱਗਾ। ਗੋਪਾਲ ਚੰਦ ਦੀਆਂ ਫੌਜਾਂ ਨੂੰ ਸਤਿਗੁਰੂ ਜੀ ਤੇ ਮਾਣ ਸੀ। ਤੁਰਕ ਰੂਹਾਨੀ ਨੂੰ ਆਪਣੀ ਸ਼ਕਤੀ, ਅਕਲ ਤੇ ਨੀਤੀ ਤੇ ਮਾਣ ਸੀ, ਪਰ ਉਸ ਦਾ ਝੂਠਾ ਮਾਣ ਛੇਤੀ ਹੀ ਟੁੱਟ ਗਿਆ। ਉਸ ਦਾ ਕਾਲ ਆ ਚੁੱਕਾ ਸੀ। ਆਖਰ ਲੜਦਾ ਲੜਦਾ ਤਲਵਾਰ ਦਾ ਫੱਟ ਖਾ ਕੇ ਧਰਤੀ ਤੇ ਡਿੱਗ ਪਿਆ ਤੇ ਡਿੱਗਦੇ ਸਾਰ ਉਸ ਦੇ ਪ੍ਰਾਣ ਨਿਕਲ ਗਏ। ਉਸ ਦੇ ਮਰਨ ਨਾਲ ਭੀਮ ਚੰਦ ਮੈਦਾਨ ਛੱਡ ਕੇ ਨੱਸ ਉੱਠਿਆ। ਰਾਜੇ ਗੋਪਾਲ ਚੰਦ ਦੀ ਫਤਿਹ ਹੋਈ। ਉਸਨੇ ਸਤਿਗੁਰੂ ਜੀ ਦੇ ਘਰ ਦਾ ਜਸ ਕੀਤਾ ਤੇ ਗੁਰੂ ਕਲਗੀਧਰ ਪਿਤਾ ਜੀ ਦਾ ਧੰਨਵਾਦ ਕਰਨ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਪੁੱਜ ਗਿਆ। ਇਸੇ ਲਈ ਕਹਿੰਦੇ ਹਨ, ਆਪਣੀ ਤਾਕਤ ਦਾ ਝੂਠਾ ਮਾਣ ਨਹੀਂ ਕਰਨਾ ਚਾਹੀਦਾ। ਮਾਣ ਕਰਨਾ ਹੈ ਤਾਂ ਪੂਰੇ ਗੁਰੂ ਦਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।